ਨਾਗ ਦੀ ਹੋਈ ਮੌਤ, ਨਾਗਣ ਨੇ ਕੀਤਾ ਆਹ ਕੰਮ, ਲੋਕ ਮੌਕੇ ਤੇ ਹੋ ਗਏ ਇਕੱਠੇ, ਦੇਖ ਕੇ ਹਰ ਕੋਈ ਹੋਇਆ ਹੈਰਾਨ। ਅਕਸਰ ਹੀ ਜਿੱਥੇ ਅੱਜ ਕੱਲ੍ਹ ਇਨਸਾਨਾਂ ਵਿੱਚ ਪਿਆਰ ਦਿਨੋਂ ਦਿਨ ਘਟਦਾ ਜਾ ਰਿਹਾ ਹੈ, ਉੱਥੇ ਹੀ ਜਾਨਵਰਾਂ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ ਏ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਸੱਪ ਦਿਖਾਈ ਦੇ ਰਹੇ ਨੇ। ਦਰਅਸਲ ਇਹ ਨਾਗ ਨਾਗਣ ਦਾ ਜੋੜਾ ਏ ਅਤੇ ਜਿੱਥੇ ਇਹ ਸੱਪਾਂ ਦਾ ਜੋੜਾ ਰਹਿ ਰਿਹਾ ਸੀ, ਉੱਥੇ ਜੇਸੀਬੀ ਮਸ਼ੀਨ ਨਾਲ ਮਿੱਟੀ ਪੱਟੀ ਜਾ ਰਹੀ ਸੀ ਅਤੇ ਮਿੱਟੀ ਪੱਟਣ ਲੱਗੇ ਜੇਸੀਬੀ ਮਸ਼ੀਨ ਤੋਂ ਨਾਗ ਜ਼ਖਮੀ ਹੋ ਜਾਂਦਾ ਏ ਅਤੇ ਜਦੋਂ ਸੱਪ ਫੜਨ ਵਾਲਾ ਜ਼ਖਮੀ ਨਾਗ ਨੂੰ ਫੜ ਕੇ ਬਾਹਰ ਕੱਢਦਾ ਏ ਤਾਂ ਪਿੱਛੇ ਹੀ ਇੱਕ ਨਾਗਣ ਨਿਕਲ ਆਉਂਦੀ ਏ। ਥੋੜੀ ਹੀ ਦੇਰ ਬਾਅਦ ਜ਼ਖਮੀ ਨਾਗ ਮਰ ਜਾਂਦਾ ਹੈ ਅਤੇ ਨਾਗਣ ਉਸਦੇ ਕੋਲ ਆ ਕੇ ਬੈਠ ਜਾਂਦੀ ਏ ਅਤੇ ਮਰੇ ਹੋਏ ਨਾਗ ਨੂੰ ਕਿਸੇ ਨੂੰ ਵੀ ਹੱਥ ਲਾਉਣ ਨਹੀਂ ਦਿੰਦੀ। ਸੋ ਇਸ ਨੂੰ ਦੇਖ ਕੇ ਇੱਕ ਗੱਲ ਤਾਂ ਸਾਬਤ ਹੁੰਦੀ ਹੈ ਕਿ ਜਾਨਵਰ ਵੀ ਇੱਕ ਦੂਜੇ ਨੂੰ ਇਨਸਾਨਾਂ ਵਾਂਗ ਪਿਆਰ ਕਰਦੇ ਨੇ। ਜਾਨਵਰਾਂ ਨੂੰ ਵੀ ਇੱਕ ਦੂਜੇ ਤੋਂ ਵਿਛੜਨ ਦਾ ਦੁੱਖ ਹੁੰਦਾ ਏ। ਸੋ ਇਸ ਨਾਗਣ ਨੂੰ ਦੇਖਣ ਲਈ ਲੋਕਾਂ ਦੀ ਭੀੜ ਲੱਗ ਗਈ ਅਤੇ ਹਰ ਕੋਈ ਇਸ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਸੀ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।